Hello guys, welcome to my new vlog. ਸਵਾਗਤ ਕਰਦਾ ਮੈਂ ਵਲੌਗ ਦੇ ਵਿੱਚ ਤੇ ਅੱਜ ਫੇਰ ਚੜ੍ਹ ਚੱਲਿਆ ਸਾਗ, ਪਤੀਲਾ ਚੜ੍ਹ ਗਿਆ ਸਾਗ ਦਾ। ਆਹ ਵੇਖ, ਅੱਜ ਫੇਰ ਸਾਗ ਬਣਾਉਣ ਲੱਗੇ ਆ। ਤੇ ਹੁਣ ਮੈਂ ਨਾ ਕੋਠੇ ਤੇ ਬੈਠਾ ਆ, ਵੀਡੀਓ ਵੀਡੀਓ ਵੇਖਣ ਅਮਿਤ ਹੋਣਾਂ ਦੀ। ਤੇ ਹੁਣ ਫੋਨ ਲਾਉਣਾ ਮੈਂ ਚਾਰਜ, ਫੋਨ ਫਾਨ ਚਾਰਜ ਲਾ ਕੇ ਤੇ ਮੂੰਹ ਮਾਂਹ ਧੋਨੇ ਕਰਾਂ। ਅਸੀਂ ਖਲੋਤੇ ਆ ਕੋਠੇ ਤੇ, ਤੇ ਬਾਕੀ ਫੋਨ ਮੇਰਾ ਸਵੇਰ ਦਾ ਲੱਗਾ ਵਾ ਚਾਰਜ ਤੇ ਮੈਂ ਫੋਨ ਲਾਇਆ ਨਹੀਂ, ਬਹੁਤ ਚਿਰ ਦਾ ਚਾਰਜ ਲਾ ਕੇ ਆਇਆ, ਤੁਹਾਨੂੰ ਦੱਸਿਆ ਸੀ ਮੈਂ। ਬਾਕੀ ਅਸੀਂ ਹੁਣ ਕਰਕੇ ਹਟੇ ਚੈਲੰਜ, ਬਲਾਇੰਡ ਫੋਲਡ ਹਾਂ, ਬਲਾਇੰਡ ਫੋਲਡ ਡਰਾਇੰਗ ਚੈਲੇਂਜ ਕਰਕੇ ਹਟੇ ਆ।
ਡਰਾਇੰਗ ਚੈਲੇਂਜ।
ਉਹ ਤੁਸੀਂ ਵੇਖ ਸਕਦੇ ਜਾ ਕੇ ਇੰਦਰ Samra ਵਲੌਗਸ ਤੇ।
ਇਹ ਤੇ ਅੱਖਾਂ ਦੇ ਉੱਤੇ ਪੱਟੀ ਬੰਨ੍ਹ ਕੇ ਤੇ ਅੱਖਾਂ ਮਤਲਬ ਬੰਦ ਕਰਕੇ ਤੇ ਬਣਾਉਣੀ ਡਰਾਇੰਗ।
ਹਾਂ, ਅੱਖਾਂ ਤੇ ਪੱਟੀ ਬੰਨ੍ਹ ਕੇ ਅੱਖਾਂ ਦੇ ਉੱਤੇ ਫੇਰ ਡਰਾਇੰਗ ਬਣਾਉਣੀ ਆ ਤੇ ਫੇਰ ਵੇਖਣਾ ਡਰਾਇੰਗ ਅੱਖਾਂ ਤੇ ਪੱਟੀ ਬੰਨ੍ਹ ਕੇ ਕਿੰਨੇ ਵਧੀਆ ਬਣਾਈ ਆ। ਟਾਸਕ ਦਿੱਤਾ ਇੱਕ ਦੂਜੇ ਨੂੰ ਅਸੀਂ, ਉਹ ਤੁਸੀਂ ਜਾ ਕੇ ਇੰਦਰ Samra ਵਲੌਗਸ ਤੇ ਵੇਖੋ ਵੀ ਕਿੱਦਾਂ ਦੇ ਲੱਗੀ ਆ। ਤੇ ਬਾਕੀ ਮੈਂ ਵੀਡੀਓ ਦਾ ਲਿੰਕ ਲਾ ਦੂੰਗਾ ਆਪਣੇ ਡਿਸਕ੍ਰਿਪਸ਼ਨ ਵਿੱਚ, ਜੇ ਪਹਿਲੋਂ ਆ ਗਈ ਵੀਡੀਓ ਉਹਦੀ।
ਨਹੀਂ, ਮੈਂ ਸਵੇਰੇ ਅਪਲੋਡ ਕਰ ਦੇਣੀ।
ਸਵੇਰੇ ਕਰਨੀ ਆ ਤੇ ਮੈਂ ਉਦੋਂ ਸਵੇਰੇ ਕਰਕੇ ਤੇ ਨਾਲ ਹੀ ਲਿੰਕ ਲਾ ਦੂੰਗਾ ਵਿੱਚ, ਜਾ ਕੇ ਡਿਸਕ੍ਰਿਪਸ਼ਨ ਚੈੱਕ ਕਰ ਲਓ, ਉੱਥੇ ਤੁਹਾਨੂੰ ਲਿੰਕ ਮਿਲ ਜਾਊਗਾ। ਤੇ ਵੀਡੀਓ ਫੁੱਲ ਵੇਖੋ ਕਿੱਦਾਂ ਲੱਗੀ ਹੈ। ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ, ਭਾਵੇਂ ਜੇ ਮੇਰੀ ਵੀਡੀਓ ਵੱਲੋਂ ਵੇਖ ਕੇ ਉੱਧਰ ਗਏ ਜੇ ਇੱਧਰ ਕਰ ਦਿਓ, ਭਾਵੇਂ ਉੱਧਰ ਕਰ ਦਿਓ। ਹਾਂ, ਉਹ ਇੰਦਰ Samra ਵਲੌਗਸ ਤੇ ਜਾ ਕੇ ਕਮੈਂਟ ਕਰੋ ਤੁਸੀਂ, ਤੁਹਾਨੂੰ ਕਿੱਦਾਂ ਦੇ ਚੈਲੰਜ ਚਾਹੀਦੇ ਆ ਤੇ ਉੱਦਾਂ ਦੇ ਅਸੀਂ ਚੈਲੰਜ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਨੂੰ ਤੇ ਕੌਣ ਜਿੱਤਿਆ ਤੁਸੀਂ ਇਹ ਵੀ ਦੱਸ ਦਿਓ।
ਕੌਣ ਜਿੱਤਿਆ ਵੀ ਦੱਸ ਦਿਓ।
ਤੁਸੀਂ ਇਹ ਵੇਖਣਾ ਕਿਹਦੀ ਡਰਾਇੰਗ ਵਧੀਆ ਬਣੀ, ਜ਼ਿਆਦਾ ਸੋਹਣੀ ਕਿਹਦੀ ਡਰਾਇੰਗ ਲੱਗਣ ਡਈ ਆ। ਤੇ ਤੁਸੀਂ ਕਮੈਂਟ ਕਰਕੇ ਡਰਾਇੰਗ ਦੇ ਵਿੱਚ ਨੰਬਰ ਦੱਸਣੇ 100 ਚੋਂ ਕਿੰਨੇ, ਨਾਲ ਮੇਰਾ ਨਾਂ ਲਿਖ ਲੈਣਾ ਜੱਸ ਤੇ ਇੱਕ ਪਾਸੇ ਲਿਖਣਾ ਇੰਦਰ। ਮੇਰਾ ਨਾਂ ਲਿਖ ਕੇ, ਜੱਸ ਲਿਖ ਕੇ ਗਾੜੀ 100 ਚੋਂ ਓਨੇ ਨੰਬਰ ਗਾੜੀ ਲਿਖ ਦੇਣੇ, 100 ਚ ਇੰਨੇ ਨੰਬਰ ਆ।
ਸਿੱਧਾ ਵਿਨਰ ਹੀ ਦੱਸੋ ਤੁਸੀਂ।
ਸਿੱਧਾ ਵਿਨਰ ਹੀ ਦੱਸਣਾ, ਵਿਨਰ ਵਿਨਰ ਲਿਖ ਦਿਓ, ਜੱਸ ਲਿਖ ਕੇ ਗਾੜੀ ਵਿਨਰ ਜਾਂ ਇੰਦਰ ਲਿਖ ਕੇ ਵਿਨਰ, ਸਿੱਧਾ ਸਾਨੂੰ ਦੱਸੀ ਜਾਣਾ ਤੁਸੀਂ।
ਜਿਹੜਾ ਬੰਦਾ ਵਿਨਰ ਹੈ ਤੁਹਾਨੂੰ ਲੱਗਦਾ, ਉਹ ਬੰਦੇ ਦਾ ਵਿਨਰ ਲਿਖ ਦੇਣਾ।
ਹਾਂ, ਜਿਹੜਾ ਤੁਹਾਨੂੰ ਸਹੀ ਵੀ ਜਿਹਦੀ ਡਰਾਇੰਗ ਤੁਹਾਨੂੰ ਸਹੀ ਸੋਹਣੀ ਲੱਗੂਗੀ। ਬਾਕੀ ਕੋਈ ਨਹੀਂ, ਤੁਹਾਨੂੰ ਮਿਲਦਾ ਹੁਣ ਬਾਅਦ ਚ। ਥੱਲੇ ਫੋਨ ਫਾਨ ਚਾਰਜ ਲਾਈਏ ਇੱਕ ਨਾ ਜਾ ਕੇ। ਯਾਰ ਇੰਦਰ ਵਾਲੇ ਫੋਨ 'ਚ ਮੈਂ ਡਿਆ ਮੈਂ ਕਲਿੱਪ ਲੈਣ ਤੇ ਮੈਂ ਯਾਰ ਸੈਂਡ ਕਰਾ ਲੂੰਗਾ। ਤੇ ਚਲੋ ਮਿਲਦਾ ਤੁਹਾਨੂੰ ਬਾਅਦ ਚ ਹੁਣ ਮੈਂ। ਬਾਕੀ ਕਰ ਸਮੇਟ ਲਈ ਆਪਣਾ ਸਮਾਨ ਸਮੂਨ ਸਾਰਾ।
ਵੇਟ ਲਿਆ ਕੇ।
ਆ ਸਾਡੇ ਮਾਈਕ ਆ ਹੋਲੀਲੈਂਡ ਦੇ, ਹੋਲੀਲੈਂਡ ਲਾਰਕ M2। ਤੇ ਉਹ ਸਾਡਾ ਸਟੈਂਡ ਆ।
ਸਟੈਂਡ ਵਿਚਾਰਾ ਥੋੜਾ ਜਿਹਾ ਢਿੱਲਾ ਜਿਹਾ।
ਢਿੱਲਾ, ਬੁਖਾਰ ਚੜ੍ਹ ਗਿਆ ਇਹਨੂੰ।
ਹਾਂ, ਘੁੰਮਦਾ ਆ ਇਹ।
ਆਹੋ।
ਟਾਈਮ ਸਾਰੇ ਨਾ ਗਾਇਸ, ਛੇਤੀ ਛੇਤੀ ਸਾਡੇ ਵਲੌਗ ਚਲਾਓ, ਅਸੀਂ ਨਵੇਂ ਸਟੈਂਡ ਲੈ ਕੇ ਆਈਏ।
ਸਹੀ ਆ।
ਹੋਰ ਜ਼ਿਆਦਾ ਵਧੀਆ ਇੰਟਰਸਟਿੰਗ ਵੀਡੀਓ ਤੇ ਵਲੌਗ ਦਈਏ।
ਸਹੀ ਬਾਤ ਹੈ।
ਤੁਹਾਨੂੰ ਮਜ਼ਾ ਆਵੇ ਵੇਖਣ।
ਅਸੀਂ ਕੋਸ਼ਿਸ਼ ਇਹੋ ਕਰਦੇ ਵੀ ਸਾਡੇ ਜਿਹੜੇ ਸਬਸਕ੍ਰਾਈਬਰ ਉਹਨਾਂ ਨੂੰ ਮਜ਼ਾ ਆਵੇ ਵੀਡੀਓ ਵੇਖਣ ਦਾ ਤੇ ਬੋਰ ਨਾ ਹੋਣ। ਬਾਕੀ ਅਸੀਂ ਤਾਂ ਆਪਣੀ ਕੋਸ਼ਿਸ਼ ਫੁੱਲ ਕਰਨ ਦੇ, ਬਾਕੀ ਤੁਹਾਡੇ ਸਿਰ ਤੇ ਆ, ਤੁਸੀਂ ਕੀ ਇਹਦੀ ਸਪੋਰਟ ਕਰਦੇ ਜਾਂ ਨਹੀਂ ਕਰਦੇ। ਜਿੰਨੀ ਵੀ ਕਰਦੇ ਠੀਕ ਹੀ ਆ, ਜਿਹੜੇ ਭੈਣ ਭਰਾ ਕਰਦੇ ਆ ਹੋਰ ਕਰੋ। ਅਸੀਂ ਤਾਂ ਇਹੋ ਕਹਿੰਦੇ ਵੀਡੀਓ ਸ਼ੇਅਰ ਕਰਿਆ ਕਰੋ, ਸਾਡੀਆਂ ਜਿੰਨੀਆਂ ਪੰਜਾਬੀ ਕਾਮੇਡੀ ਵੀਡੀਓ ਬਣਾਉਂਦੇ ਉਹ ਵੀ ਸ਼ੇਅਰ ਕਰਿਆ ਕਰੋ। ਗਾਇਸ, ਹੁਣ ਲੱਗਣ ਡਿਆ ਘੋਟਾ ਸਾਗ ਨੂੰ।
ਘੋਟੇ ਤੇ ਘੋਟਾ ਵਰਨ ਡਿਆ ਮੁੰਡਾ, ਅੱਜ ਪੂਰੀ ਮਿਹਨਤ ਕਰਨ ਡਿਆ ਆ।
ਕਰਨ ਤਾਂ ਡਿਆ, ਮੰਮੀ ਦਾ ਮੋਢਾ ਪੀੜ ਕਰਦਾ।
ਹਾਂ।
ਵੈਕ ਧੂੰਆਂ ਬਹੁਤ ਹੈ।
ਧੂੰਆਂ ਤੇ ਫਿਰ ਹੈ ਹੀ ਆ ਤੇ।
ਕਰ ਦੋ ਬੰਦ ਬਈ। ਜਿਵੇਂ ਤੁਹਾਨੂੰ ਅੱਜ ਮੈਂ ਦੱਸਿਆ ਕਿ ਅਸੀਂ ਕੀਤਾ ਸੀ ਚੈਲੰਜ, ਇਹ ਬਲਾਇੰਡ, ਚੇਤਾ ਭੁੱਲ ਗਿਆ ਮੈਨੂੰ। ਚਲੋ ਜੋ ਵੀ, ਅੱਖਾਂ ਬੰਦ ਕਰਕੇ ਅਸੀਂ ਡਰਾਇੰਗ ਪਾਉਣੀ, ਉਹ ਚੈਲੰਜ ਕੀਤਾ। ਉਹ ਆ ਜੂਗਾ ਇੰਦਰ Samra ਵਲੌਗ ਦੇ ਉੱਤੇ, ਉਹ ਜਾ ਕੇ ਤੁਸੀਂ ਚੈੱਕ ਕਰਿਓ। ਤੇ ਅੱਜ ਦੇ ਵਲੌਗ ਵਿੱਚ ਇਹੋ ਕੋਈ। ਜੇ ਵਲੌਗ ਚੰਗਾ ਲੱਗਾ ਤਾਂ ਲਾਈਕ ਕਰਿਓ, ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਉਦੋਂ ਲਈ ਬਾਏ ਬਾਏ, ਗੁੱਡ ਨਾਈਟ।